ਚਮਕੌਰ ਸਾਹਿਬ ਨਜ਼ਦੀਕ ਇੱਕ ਸਰਪੰਚ ਵੱਲੋਂ ਆਪਣੇ ਹੀ ਪਿੰਡ ਦੀ ਨਾਬਾਲਗ ਲੜਕੀ ਨਾਲ ਬਲਾਤਕਾਰ ਕਰਨ ਉਪਰੰਤ ਸਰਪੰਚ ਪਿੰਡ ਤੋਂ ਫਰਾਰ ਹੋ ਗਿਆ ਸੀ। ਇਸ ਸਬੰਧ ਵਿੱਚ ਪਰਿਵਾਰਕ ਮੈਂਬਰਾਂ ਨੇ ਚਮਕੌਰ ਸਾਹਿਬ ਨਹਿਰੀ ਪੁਲ ਤੇ ਇੱਕ ਦਿਨ ਪਹਿਲਾਂ ਧਰਨਾ ਲਗਾਇਆ, ਪਰੰਤੂ ਪ੍ਰਸ਼ਾਸਨ ਵੱਲੋਂ ਅਜੇ ਤੱਕ ਸਰਪੰਚ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸ ਲਈ ਅੱਜ ਪਰਿਵਾਰਕ ਮੈਂਬਰਾਂ ਨੇ ਫਿਰ ਚਮਕੌਰ ਸਾਹਿਬ ਪੁਲ ਤੇ ਧਰਨਾ ਲਗਾਇਆ। ਇਸ ਧਰਨੇ ਵਿੱਚ ਪਹੁੰਚੇ ਐਸਡੀਐਮ ਅਮਰੀਕ ਸਿੰਘ ਸਿੱਧੂ ਅਤੇ ਡੀਐਸਪੀ ਮਨਜੀਤ ਸਿੰਘ ਔਲਖ ਨੇ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਉਹਨਾਂ ਵੱਲੋਂ ਰੈਗੂਲਰ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਸਰਪੰਚ ਜਲਦ ਹੀ ਗ੍ਰਿਫਤ ਵਿੱਚ ਆ ਜਾਵੇਗਾ, ਪਰੰਤੂ ਪਰਿਵਾਰਕ ਮੈਂਬਰ ਪ੍ਰਸ਼ਾਸਨ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੋਏ ਅਤੇ ਡੀਐਸਪੀ ਮਨਜੀਤ ਸਿੰਘ ਔਲਖ ਨਾਲ ਤਿੱਖੀ ਬਹਿਸਬਾਜ਼ੀ ਕੀਤੀ। ਇਸ ਮੌਕੇ ਰਾਜਸੀ ਪਾਰਟੀਆਂ ਦੇ ਨੁਮਾਇੰਦੇ ਵੀ ਪਹੁੰਚੇ ਹੋਏ ਸਨ, ਜਿਨ੍ਹਾਂ ਨੇ ਪਰਿਵਾਰ ਨੂੰ ਪੂਰਾ ਭਰੋਸਾ ਦਿਵਾਇਆ ਅਤੇ ਅਗਲੀ ਰਣਨੀਤੀ ਘੜੀ ਕਿ ਅਗਲਾ ਧਰਨਾ ਸੋਲਖੀਆਂ ਟੋਲ ਪਲਾਜ਼ੇ ਤੇ ਲਗਾਇਆ ਜਾਵੇਗਾ।
ਅਹ ਜਿਹੜੇ ਚਾਰ ਬੰਦੇ ਮਾਈਕ ਤੇ ਗੱਲ ਨਹੀਂ ਕਰਨਾ ਚਾਹੁੰਦਾ, ਆਪਾਂ ਤੁਹਾਡੇ ਨਾਲ ਚਾਰ ਬੰਦੇ ਨਾਲ ਪਾਸੇ ਹੋ ਕੇ ਗੱਲ ਕਰ ਲੈਂਦੇ ਹਾਂ ਇਸ ਬਾਰੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਐਸਡੀਐਮ ਸਾਹਿਬ।
ਅੱਜ ਜਿਵੇਂ ਉਸ ਦਿਨ ਵੀ ਸਾਰੇ ਜਿਹੜੇ ਆਪਣੇ ਇਲਾਕੇ ਦੇ ਅ, ਸੰਸਥਾਵਾਂ ਤੇ ਆਪਣੇ ਜਿਹੜੇ ਬਾਬਾ ਜੀ ਆਏ ਸੀਗੇ ਤੇ ਐਸਪੀ ਸਾਹਿਬ ਵੀ ਆਏ ਸੀਗੇ, ਉਹ ਆਪਾਂ ਉਸ ਦਿਨ ਵੀ ਗੱਲ ਕੀਤੀ ਸੀ।
ਬਾਬਾ ਥੋੜਾ ਪਿੱਛੇ ਸਾਈਡ ਪਰ ਨੂੰ ਹੋ ਕੇ ਬਣਾ ਲਓ, ਬਾਕੀ ਵੀ ਸੰਗਤ ਬਣਾ ਰਹੀ ਹੈ।
ਅ, ਅੱਜ ਵੀ ਜਿਹੜਾ ਦੋ ਘੰਟੇ ਜਿਹੜੀ ਹੈਗੀ ਹੈ ਸਾਡੀ ਅ, ਇਸ ਬਾਰੇ ਜਿਹੜੀ ਹੈ ਪਹਿਲਾਂ ਗੱਲਬਾਤ ਹੋਈ ਹੈ। ਲ- ਲਗਾਤਾਰ ਜਿਹੜਾ ਹੈਗਾ ਅ, ਜਿਹੜਾ ਪੁਲਿਸ ਡਿਪਾਰਟਮੈਂਟ ਹੈਗੀ ਹੈ, ਉਹ ਇਸ ਕੇਸ ਦੇ ਉੱਤੇ ਅ, ਕਾਰਵਾਈ ਲਈ ਲੱਗਿਆ ਹੋਇਆ। ਤਾਂ ਕੱਲ ਕਿ ਪਰਸੋਂ ਇਹਨਾਂ ਨੇ ਜਿਹੜਾ ਹੈਗਾ, ਜਿਵੇਂ ਤੁਸੀਂ ਦੱਸਿਆ ਕਿ ਜਿੱਥੇ ਉਹ ਸਮਰਾਲੇ ਵਾਲਾ ਹੈਗਾ, ਜਿੱਥੇ ਉੱਥੇ ਵੀ ਇਹਨਾਂ ਨੇ ਜਿਹੜਾ ਹੈਗਾ ਰੇਡ ਕਰਕੇ ਔਰ ਉਸ ਨੂੰ ਵੀ ਜਿਹੜਾ ਹੈਗਾ ਨਾਮਜ਼ਦ ਕਰਨ ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ। ਔਰ ਜਿਹੜੇ ਬੰਦੇ ਨੇ ਉਹਨੂੰ ਜਿਹੜਾ ਪਨਾਹ ਦਿੱਤੀ ਜਾਂ ਕੁਝ ਉੱਥੋਂ ਤੱਕ ਜਿਹੜਾ ਉਹਨੂੰ ਛੱਡ ਕੇ ਆਇਆ ਸੀ ਬੱਸ ਸਟੈਂਡ ਤੱਕ, ਉਹਨੂੰ ਵੀ ਇਹਨਾਂ ਨੇ ਨਾਮਜ਼ਦ ਕਰ ਲਿਆ। ਔਰ ਜੋ ਐਸਸੀ ਐਸਸੀ ਐਕਟ ਦੀਆਂ ਧਾਰਾਵਾਂ ਸੀਗੀਆਂ, ਉਹ ਵੀ ਆਪਾਂ ਇੰਕਲੂਡ ਕੀਤੀਆਂ ਵਿੱਚ। ਤੋ ਇਸ ਚੀਜ਼ ਦਾ ਜਿਹੜਾ ਹੈਗਾ ਇੱਕ ਬਿਲਕੁਲ ਵੀ ਕਿਸੇ ਤਰ੍ਹਾਂ ਦਾ ਕੋਈ ਵਹਿਮ ਜਿਹੜਾ ਹੈਗਾ ਸਾਡੇ ਇਲਾਕਾ ਵਾਸੀ ਨਾ ਰੱਖਣ ਕਿ ਇਸ ਕੇਸ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਸਿਫਾਰਿਸ਼ ਜਾਂ ਕੋਈ ਪ੍ਰੈਸ਼ਰ ਸਾਡੇ ਤੇ ਹੈਗਾ। ਅਸੀਂ ਬਿਲਕੁਲ ਹਰ ਤਰ੍ਹਾਂ ਦੇ ਨਾਲ ਜੋ ਵੱਧ ਤੋਂ ਵੱਧ ਸਜ਼ਾ ਹੈਗੀ ਹੈ, ਜੋ ਸਖਤ ਤੋਂ ਸਜ਼ਾ ਸਖਤ ਸਜ਼ਾ ਹੈਗੀ ਹੈ, ਉਹ ਦਿਵਾਉਣ ਲਈ ਜਿਹੜੀ ਹੈ ਉਹ ਕਾਰਵਾਈ ਕਰ ਰਹੇ ਹੈਗੇ ਆ। ਔਰ ਇਹ ਪ੍ਰੋਪਰ ਪਰਚਾ ਦਰਜ ਹੋ ਗਿਆ। ਇਹ ਪਰਚਾ ਇੰਨਾ ਸਖਤ ਹੈਗਾ ਕਿ ਨਾ ਇਹਦੇ ਵਿੱਚ ਕੋਈ ਜ਼ਮਾਨਤ ਹੈ, ਨਾ ਇਹਦੇ ਵਿੱਚ ਕੋਈ ਬਚਾਅ ਹੈਗਾ। ਤੇ ਇਸ ਪਰਚੇ ਤੋਂ ਬਾਅਦ ਆ ਦੋ ਚਾਰ ਦਿਨਾਂ ਦੀ ਗੱਲ ਹੈ, ਜਿੱਥੇ ਭੱਜਣਾ ਉਹਨੇ ਭੱਜ ਲਏ।
ਅਸੀਂ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ, ਤੁਹਾਡੇ ਸਾਰਿਆਂ ਦੇ ਫੀਡਬੈਕ ਲੈ ਕੇ ਅਸੀਂ ਜਿਹੜਾ ਹੈਗਾ ਉਹਨੂੰ ਜਲਦੀ ਤੋਂ ਜਲਦੀ ਫੜ ਲੈਣਾ। ਕਿਸੇ ਨਾ ਕਿਸੇ ਦੇ ਆਪਣੇ ਬੰਦੇ ਨੇ, ਸਾਡੇ ਪੁਲਿਸ ਇਨਫਾਰਮਰ ਨੇ, ਸੀਆਈਡੀ ਨੇ ਸਾਨੂੰ ਇਤਲਾਹ ਦੇ ਦੇਣੀ ਹੈ ਔਰ ਇਹ ਬਾਹਲਾ ਚਿਰ ਜਿਹੜਾ ਹੈਗਾ ਭੱਜ ਨਹੀਂ ਸਕਦਾ। ਇਹ ਅ, ਇਹ ਦੋ ਚਾਰ ਦਿਨਾਂ ਦੀ ਖੇਡ ਹੁੰਦੀ ਹੈ ਇੱਥੇ ਆਪਦਾ ਸਾਰਾ ਜਿਹੜਾ ਹੈਗਾ ਅ, ਸਾਰਾ ਘਰ ਬਾਰ ਛੱਡ ਕੇ। ਤੇ ਇਸ ਚੀਜ਼ ਦਾ ਵਿਸ਼ਵਾਸ ਰੱਖੋ, ਡੀਐਸਪੀ ਸਾਹਿਬ ਨੇ ਵੀ ਕਿਹਾ, ਐਸਐਸਪੀ ਸਾਹਿਬ ਦੇ ਨਾਲ ਵਾਰ-ਵਾਰ ਤਾਲਮੇਲ ਹੋ ਰਿਹਾ ਔਰ ਅਸੀਂ ਤੁਹਾਡੇ ਕੋਲ ਤਾਂ ਹੀ ਇੱਥੇ ਮੈਂ ਅਸੀਂ ਆਉਣੇ ਹੈਗੇ ਕਿ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਇਹ ਨਾ ਲੱਗੇ ਕਿ ਜਿਹੜਾ ਹੈਗਾ ਅਸੀਂ ਕੋਈ ਤੁਹਾਡੇ ਤੋਂ ਪਾਸੇ ਹਾਂ। ਔਰ ਇਹ ਅ, ਪੁਲਿਸ ਡਿਪਾਰਟਮੈਂਟ ਜਿਵੇਂ ਕਿਹਾ ਤੁਸੀਂ, ਅ, ਕੁਝ ਦਿਨਾਂ ਦੇ ਵਿੱਚ ਵਿੱਚ ਹੀ ਤੁਸੀਂ ਸਾਰੀ ਜਿਹੜੀ ਹੈ ਕਾਰਵਾਈ ਆਪਣੇ ਹੱਥੀਂ ਦੇਖੋਗੇ।
ਇੱਧਰ ਆ ਜਾਓ ਵੀਰ ਜੀ ਸਾਰੇ। ਹੁਣ ਤੁਸੀਂ ਸਾਰਿਆਂ ਨੇ ਵਿਚਾਰ ਸੁਣੇ, ਸਿਵਲ ਪ੍ਰਸ਼ਾਸਨ ਦੇ ਵੀ ਸੁਣ ਲਏ, ਪੁਲਿਸ ਪ੍ਰਸ਼ਾਸਨ ਦੇ ਵੀ ਸੁਣ ਲਏ, ਪਰ ਇਹ ਅਧੂਰਾ ਸੱਚ ਆ ਜਿਹੜਾ ਤੁਸੀਂ ਸਾਰਿਆਂ ਨੇ ਸੁਣਿਆ। ਪੂਰਾ ਸੱਚ ਪਤਾ ਕੀ ਆ? ਪੁਲਿਸ ਗਈ, ਦੱਸਿਆ ਡੀਐਸਪੀ ਸਾਹਿਬ ਨੇ ਵੀ ਮਾਛੀਵਾੜੇ ਗਈ, ਉਹ ਹੋਟਲ ਢਾਬਾ ਜੋ ਵੀ ਹੈ ਜਿੱਥੇ, ਉੱਥੇ ਗਏ। ਗਏ ਕਦੋਂ? ਜਦੋਂ ਤੁਸੀਂ ਲੋਕ ਇੱਥੇ ਆ ਕੇ ਬਹਿ ਗਏ। ਇਹ ਗਏ ਨਹੀਂ, ਤੁਸੀਂ ਭੇਜੇ ਆ, ਤੁਸੀਂ ਜਾਣ ਵਾਸਤੇ ਕੀਤੇ ਮਜਬੂਰ। ਅਠਾਰਾਂ ਦਿਨ ਕੁੰਭਕਰਨ ਦੀ ਨੀਂਦ ਸੁੱਤੀ ਪਈ ਰਹੀ ਹੈ ਪੁਲਿਸ, ਸੌਦੇ ਚਲਾਏ ਜਾ ਰਹੇ ਤੇ।
ਉਹਨਾਂ ਨੂੰ ਅਸੀਂ ਟ੍ਰੇਸਿੰਗ ਤੇ ਲਾਇਆ ਹੋਇਆ ਕਿ ਜੇ ਕੋਈ ਇਸ ਤਰ੍ਹਾਂ ਦਾ ਫੋਨ ਆਉਂਦਾ ਹੈਗਾ, ਭਾਵੇਂ ਉਹਦਾ ਫੋਨ ਨੰਬਰ ਤੋਂ ਨਹੀਂ, ਕਿਸੇ ਅਣਜਾਣ ਫੋਨ ਤੋਂ ਵੀ ਆਉਂਦਾ, ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਫੋਨ ਕਿਸ ਬੰਦੇ ਦਾ ਹੈਗਾ, ਉਹਨੂੰ ਬੈਕ ਜਿਹੜੀ ਹੈ।
ਵੀਹ ਡੇ ਹੋਣ ਦੇ ਬਾਵਜੂਦ ਵੀ ਹੁਣ ਤੱਕ ਕੋਈ ਕਿਸੇ ਦਾ ਕੋਈ ਰਿਸਪੌਂਸ ਨਹੀਂ ਹੈ ਕਿਸੇ ਵੀ ਚੀਜ਼ ਦਾ।
ਨਹੀਂ, ਇਸ ਤਰ੍ਹਾਂ ਹੈਗਾ ਕਿ ਉਸ ਦਿਨ ਤੋਂ ਲਗਾਤਾਰ ਜੋ
ਜਦੋਂ ਬੰਦਾ ਕਿਸੇ ਨਾਲ ਕੰਟੈਕਟ ਕਰ ਰਿਹਾ, ਸਭ ਕੁਝ ਕਰ ਰਿਹਾ, ਜਾ ਰਿਹਾ, ਆ ਰਿਹਾ, ਉਹਨੂੰ ਕ- ਕ- ਕਿਤੋਂ ਤਾਂ ਥੋੜ ਮਿਲ ਰਿਹਾ ਨਾ, ਕੋਈ ਤਾਂ ਕੋਈ ਆਪਸ਼ਨ ਚੱਲਾਵੇ ਨਾ। ਪੁਲਿਸ ਕੋਈ ਸਵੇਰ ਦੇ ਅਸੀਂ ਛੇ ਘੰਟੇ ਦੇ ਇੱਥੇ ਬੈਠੇ ਆ।
ਸਰਪੰਚ ਦੇ ਪਦ ਤੇ ਆਊਟ ਕਰਤਾ ਜੀ ਉਹਨੂੰ।
ਜਿਹੜੀ ਸਰਪੰਚ ਦੇ ਪਦ ਤੋਂ ਹਟਾਉਣ ਵਾਲਾ ਪ੍ਰੋਸੈਸ ਹੈਗਾ, ਉਹ ਸ਼ੁਰੂ ਕਰਵਾ ਦਿੰਦੇ ਆ। ਤੁਸੀਂ ਜਿਹੜਾ ਅੱਜ ਸ਼ੁਰੂ ਕਰਵਾ
ਕਦੋਂ ਸਾਡੀ ਬੱਚੀ ਉਹਦੇ ਦੇ ਵਿੱਚ ਰੱਖ ਰਹੇ ਆ।
ਸਾਹਿਬ ਨਾਲ ਬੈਠ ਕੇ
ਦੇਖੋ,
ਸਾਰਾ ਜਿਹੜੀਆਂ ਚੀਜ਼ਾਂ ਤੁਹਾਨੂੰ ਕਰਨੀਆਂ ਚਾਹੀਦੀਆਂ, ਸਾਨੂੰ ਆਮ ਪਬਲਿਕ ਹੋ ਕੇ ਕਹਿਣੀਆਂ ਹੋਣੀ ਪੈਂਦੀਆਂ। ਐਸਸੀ ਐਕਟ ਹੋ ਗਿਆ, ਹੋਰ ਹੋ ਗਿਆ, ਸਾਨੂੰ ਕਹਿਣੀਆਂ ਪੈਂਦੀਆਂ।
ਨਹੀਂ, ਉਹ ਐਸਸੀ
ਤੁਹਾਡੀ ਕਾਰਵਾਈ
ਅਸੀਂ ਆਪਣੀ ਬੱਚੀ ਨਾਲ ਕਦੋਂ ਤੱਕ ਉਹਦੇ ਨਾਲ ਰਵਾਂਗੇ ਜੀ?
ਤੁਸੀਂ ਤੁਸੀਂ ਨਾ ਤੁਸੀਂ ਸਾਡੇ ਇਲਾਕੇ ਦਾ
ਪਹਿਲਾਂ ਸਰਪੰਚੀ ਰੱਦ ਕਰੋ, ਇਹ ਬੇਨਤੀ ਹੈ। ਬਹੁਤ ਸਮਾਂ ਹੋ ਗਿਆ, ਉੱਨੀ ਦਿਨ ਹੋ ਗਏ।
ਤੁਹਾਨੂੰ ਉਰੇ ਆਉਣ ਤੋਂ ਪਹਿਲਾਂ ਨਾ ਸਾਹਿਬ
ਜੀ, ਸਾਡੀ ਬੱਚੀ ਨਾਲ ਇਹ ਕੁਝ ਹੋਇਆ, ਮੇਰਾ ਪਰਿਵਾਰ ਅੱਧੀ ਰੋਟੀ ਖਾ ਕੇ ਸੋ ਰਿਹਾ, ਉਹ ਸ਼ਰੇਆਮ ਸੋ ਰਹੇ ਨੇ, ਤੁਸੀਂ ਕਿੱਥੇ ਸੁੱਤੇ ਪਏ ਨੇ ਜੀ?
ਬੀਬੀ, ਕੋਈ ਸੋ ਨਹੀਂ ਰਿਹਾ, ਤੁਸੀਂ ਨਾਲ ਚੱਲੋ ਸਾਡੇ, ਜੇ ਤੁਹਾਨੂੰ ਇੰਨਾ ਵਿਸ਼ਵਾਸ ਨਹੀਂ ਹੈ ਤਾਂ ਪਹਿਲਾਂ ਮੇਰੀ ਗੱਲ ਤਾਂ
ਕਮ ਸੇ ਕਮ ਉਸ ਦੀ ਪੈਰਵਾਈ ਕਰਦੇ ਤੁਸੀਂ।
ਮੇਰੀ ਗੱਲ ਸੁਣੋ ਜੀ, ਉਹ ਨਸ਼ੇ ਵਾਲੀ ਬੀਬੀ ਇੱਕ ਦਿਨ ਬੋਲੀ, ਦੂਏ ਦਿਨ ਉਹਦਾ ਮਕਾਨ ਢਾਤਾ।
ਸਾਰਾ ਕੁਝ ਹੋ ਰਿਹਾ। ਤੁਸੀਂ ਮੇਰੇ ਨਾਲ ਬਾਕੀ
ਬਾਕੀ ਬਹਿ ਜਾਓ,
ਬਾਕੀ ਬਹਿ ਜਾਓ, ਪਰਿਵਾਰ ਨੂੰ ਗੱਲ ਕਰਨ ਦਿਓ ਯਾਰ।
ਬਾਕੀ ਜਿਹਨੇ ਨਾਲ ਚੱਲੋ, ਸਾਡੇ ਨਾਲ ਚੱਲੋ।
ਜੋ ਗੱਲਬਾਤ ਪ੍ਰਸ਼ਾਸਨ
ਜੇ ਨਹੀਂ ਵਿਸ਼ਵਾਸ, ਉਹ ਮੇਰੀ ਗੱਲ ਮੈਡਮ ਮੈਂ ਸੁਣੋ, ਜੇ ਤੁਹਾਨੂੰ ਜੇ ਤੁਹਾਨੂੰ ਜੇ ਵਿਸ਼ਵਾਸ ਨਹੀਂ ਹੈਗਾ, ਤੁਸੀਂ ਸਾਡੇ ਨਾਲ ਚੱਲੋ। ਜੇ ਤੁਹਾਡੀ ਟੀਮ ਨਾਲ ਚੱਲੇ ਵੀ ਪੁਲਿਸ ਕੀ ਕਰ ਰਹੀ ਹੈ।
ਕਿੰਨੇ ਕੁ ਦਿਨ ਆਏ ਥੋੜੀ ਆ, ਵੀਹ ਦਿਨ ਹੋ ਗਏ।
ਸੁਣੋ, ਦੋ ਦਿਨ ਦਾ ਟਾਈਮ ਦਿੱਤਾ ਗਿਆ ਹੈ।
ਇਹ ਜੇ ਹੁੰਦਾ ਤਾਂ ਸਾਨੂੰ ਸਾਨੂੰ ਕੋਈ ਸ਼ੌਂਕ ਨਹੀਂ ਕਿ ਅਸੀਂ ਆਪਦੀ ਬੇਇੱਜ਼ਤੀ ਕਰਾਈਏ। ਸਾਨੂੰ ਅਸੀਂ ਸ਼ੌਂਕ ਵੀ ਅਸੀਂ ਥੋ- ਉਹਨਾਂ ਕਰ, ਮੇਰੀ ਗੱਲ ਸੁਣ ਲਓ ਨਾ ਜੀ, ਸਾਨੂੰ ਉਹਨਾਂ ਕਰਕੇ ਅਸੀਂ ਆਪਣੇ ਆਪਣੀ ਆਪਣੇ ਬੱਚਿਆਂ ਦਾ ਤੁਹਾਡੇ ਕੋਲ ਸੁਣੀਏ, ਸਾਨੂੰ ਇਹ ਸ਼ੌਂਕ ਨਹੀਂ ਹੈਗਾ। ਮੇਰੀ ਗੱਲ ਸੁਣੋ ਮੈਡਮ, ਸਾਨੂੰ ਸ਼ੌਂਕ ਨਹੀਂ ਹੈਗਾ ਕਿ ਤੁ- ਜੇ ਸਾਡੇ ਕੋਲ ਹੋਵੇ, ਸਾਨੂੰ ਸ਼ੌਂਕ ਨਹੀਂ ਅਸੀਂ ਬੇਇੱਜ਼ਤੀ ਕਰਾਈਏ ਇੱਥੇ।
ਹਾਂਜੀ ਹਾਂਜੀ।
ਜੇ ਸਾਡੇ ਕੋਲ ਹੋਵੇ ਨਾ, ਸਾਨੂੰ ਕੋਈ ਸ਼ੌਂਕ ਸ਼ੌਂਕ ਥੋੜੀ ਹੈ।
ਮੈਂ ਪਿੱਛੇ ਤੋਂ ਪੁੱਛਿਆ।
ਗੱਲ ਇਹ ਹੈ, ਕਾਰਵਾਈ ਕਰ ਰਹੇ ਹਾਂ, ਸਾਰੀ ਕਾਰਵਾਈ ਹੋ ਰਹੀ ਹੈ।
ਸਾਰਿਆਂ ਨੂੰ ਬਿਠਾ ਦਿਓ ਜੀ, ਸਾਰੀ
ਆ ਪਹਿਲਾਂ ਤਾਂ ਮੇਰੇ ਵੀਰ।